ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟਸ ਲਿਮਟਿਡ। ਸੋ ਜਸਮੀਤ ਜੀ ਚੇਅਰਮੈਨ ਨੇ, ਪਰ ਜਿਹੜੀ ਵੱਡੀ ਗੱਲ ਹੈ, Canada 'ਚ ਸਰਕਾਰ ਨਵੀਂ ਆ ਗਈ। ਹੁਣ ਨਵੀਂ ਸਰਕਾਰ ਤੋਂ ਬਾਅਦ ਸਿੱਧਾ ਜਿਹਾ ਸਵਾਲ ਹੈ ਜਿਹੜਾ ਬੱਚੇ ਜਾਣਨਾ ਚਾਹੁੰਦੇ ਨੇ ਕਿ ਸਤੰਬਰ ਇਨਟੇਕ ਦੇ ਵੀਜ਼ੇ ਧੜਾ ਧੜ ਮਿਲਣਗੇ ਔਰ ਕਿੰਨੇ ਕੁ ਲੱਖ ਵੀਜ਼ੇ ਇਸ ਸਾਲ Canada ਨੇ ਟਾਰਗੇਟ ਰੱਖਿਆ ਹੈ? ਇਹਨਾਂ ਸਾਰੇ ਵਿਸ਼ਿਆਂ ਦੇ ਉੱਤੇ ਜਸਮੀਤ ਜੀ ਤੋਂ ਟੂ the point ਜਾਣਕਾਰੀ ਹਾਸਲ ਕਰਾਂਗੇ। ਸੋ ਬਹੁਤ ਬਹੁਤ ਸਵਾਗਤ ਹੈ ਜਸਮੀਤ ਜੀ। ਜਸਮੀਤ ਜੀ, ਸਰਕਾਰ ਨਵੀਂ ਬਦਲ ਗਈ, ਹੁਣ ਠਾਹ ਠਾਹ ਵੀਜ਼ੇ ਲੱਗਣਗੇ? ਮੇਨ ਗੱਲ ਇਹ ਦੱਸੋ, ਬੱਚੇ ਇਹ ਜਾਣਨਾ ਚਾਹੁੰਦੇ ਨੇ ਕਿਉਂਕਿ ਪਹਿਲਾਂ ਰਿਫਿਊਜ਼ਲ ਬਹੁਤ ਸੀ।
ਸੀ ਦੇਖੋ, ਜਿਵੇਂ ਜੋ ਵੀ ਨਵੀਂ ਸਰਕਾਰ ਆਉਂਦੀ ਹੈ, ਇੱਕ ਬਹੁਤ ਹੀ ਵੱਡੇ ਵੱਡੇ ਮੁੱਦੇ ਆ ਉਹਨਾਂ ਦੇ। ਪਹਿਲੇ ਚੀਜ਼ ਤਾਂ ਲਿਸਟ ਵਿੱਚ ਸਭ ਤੋਂ ਪਹਿਲਾ ਮੁੱਦਾ ਤਾਂ ਇਹ ਹੈ ਕਿ USA ਦੇ ਨਾਲ ਜਿਹੜੇ ਵੀ ਟੈਰਿਫਸ ਲੱਗੇ ਆ, ਉਹਦੇ ਬਾਰੇ ਡਿਸਕਸ਼ਨਸ ਕਰਨੀ, ਕਿ Canada ਤਾਂ ਭਾਗੀਦਾਰ ਹੈ ਉਹਨਾਂ ਦਾ, ਇੱਕੋ ਜਿਹਾ ਹੀ ਕੰਟਰੀ ਗਿਣਿਆ ਜਾਂਦਾ Canada USA ਤਾਂ is a same country. ਕਦੀ ਇਦਾਂ ਦਾ ਹੋਇਆ ਹੀ ਨਹੀਂ ਕਿ ਯੂਐਸ Canada ਵੀ ਇੰਡੀਆ ਪਾਕਿਸਤਾਨ ਬਣ ਜੇ। ਪਰ ਜੋ ਅੱਜ ਦੀ ਸਿਚੁਏਸ਼ਨ ਬਣੀ ਹੋਈ ਹੈ, ਉਹ ਯੂਐਸ Canada ਵੀ ਇੰਡੀਆ ਪਾਕਿਸਤਾਨ ਵਾਂਗੂ ਬਿਹੇਵ ਕਰ ਰਹੇ ਨੇ। Canada 'ਚ ਕਿਹਾ ਜਾ ਰਿਹਾ ਬਾਈਕਾਟ ਯੂਐਸ ਪ੍ਰੋਡਕਟਸ, ਯੂਐਸ ਵਿੱਚ ਕੈਨੇਡੀਅਨ ਪ੍ਰੋਡਕਟਸ ਬਾਰੇ ਗੱਲ ਕੀਤੀ ਜਾ ਰਹੀ ਹੈ। ਸੋ I think so ਵੀ ਜੋ ਵੀ ਨਵਾਂ ਪ੍ਰਾਈਮ ਮਿਨਿਸਟਰ ਆਉਂਦਾ, ਪਹਿਲੀ ਚੀਜ਼ ਤਾਂ ਉਹ ਇਸੇ ਚੀਜ਼ ਤੇ ਡਿਸਕਸ਼ਨ ਹੋਏਗੀ। Definitely education is very very important for Canada. Education business is very very important for Canada because there are more than 150 institutes in Canada. ਸੋ ਜਿਨ੍ਹਾਂ ਨੂੰ ਪ੍ਰੀਡੋਮੀਨੈਂਟਲੀ ਜਿਨ੍ਹਾਂ ਦਾ ਫੋਕਸ ਹੁੰਦਾ ਇੰਟਰਨੈਸ਼ਨਲ ਸਟੂਡੈਂਟ ਤੇ। ਸੋ ਬਹੁਤ ਸਾਰੇ ਜਿਹੜੇ ਐਜੂਕੇਸ਼ਨ ਇੰਸਟੀਚਿਊਟਸ ਹੈਗੇ ਆ ਅੱਜ ਦੀ ਡੇਟ 'ਚ Canada 'ਚ, ਉਹਨਾਂ ਤੇ ਕਾਫੀ ਭਾਰੀ ਇਫੈਕਟ ਆ ਰਿਹਾ। ਤੁਸੀਂ ਇਦਾਂ ਦੀਆਂ ਗੱਲਾਂ ਵੀ ਸੁਣਨ ਚ ਆ ਰਹੇ ਨੇ, ਕਿਸੇ ਇੰਸਟੀਚਿਊਟ ਨੇ ਇੱਕ ਕੈਂਪਸ ਬੰਦ ਕਰਤਾ, ਕਿਸੇ ਨੇ ਦੋ ਕੈਂਪਸ ਬੰਦ ਕਰਤੇ, ਕਿਸੇ ਨੇ 50 ਬੰਦੇ ਵੀ ਕੱਢਤੇ, because ਉਹਨਾਂ ਵਾਸਤੇ ਜਿਹੜੀ, ਕੀ ਕਹਿੰਦੇ ਆ, ਰਨਿੰਗ ਕਾਸਟ ਹੈਗੀ ਆ ਨਾ, ਉਹ ਬੜੀ ਹਾਈ ਹੁੰਦੀ ਹੈ। ਜਿਵੇਂ ਅਸੀਂ ਕੋਈ ਚੀਜ਼ ਲੈ ਲਈਏ, ਕੋਈ ਬਿਲਡਿੰਗ ਬਣਾ ਲਈਏ, ਪਰ ਉਹ ਬਿਲਡਿੰਗ ਨੂੰ ਮੇਨਟੇਨ ਕਰਨ ਤੇ ਉੱਥੇ EMPLOYEE ਰੱਖਣ ਦੀ ਜਿਹੜੀ ਕਾਸਟ ਹੈ, ਉਹ ਬਹੁਤ ਵੱਡੀ ਕਾਸਟ ਹੈ। ਸੋ Canada ਸਰਕਾਰ ਨੇ ਕਿਹਾ ਸੀ ਕਿ ਇਸ ਸਾਲ ਆਪਾਂ 4,40,000 ਵੀਜ਼ਾ ਦੇਣੇ ਆ। ਉਹ Canada ਨੂੰ ਮਤਲਬ ਦੇਣੇ ਹੀ ਪੈਣੇ ਆ ਜੇ ਜਿੰਨੇ ਇੰਸਟੀਚਿਊਟਸ ਹੈਗੇ ਆ ਉਹਨਾਂ ਨੂੰ ਚਲਾਉਣਾ ਚਾਹੁੰਦੇ ਆ, ਨਹੀਂ ਤਾਂ ਕਾਫੀ ਜ਼ਿਆਦਾ by the end of this year Canada ਦੀ ਜਿਹੜੀ ਐਜੂਕੇਸ਼ਨ ਇੰਡਸਟਰੀ ਹੈਗੀ ਹੈ, ਉਹ ਬਹੁਤ ਜ਼ਿਆਦਾ ਖਤਰੇ 'ਚ ਆ ਸਕਦੀ ਹੈ। ਸੋ ਮੇਰੇ ਹਿਸਾਬ ਨਾਲ ਜਿਹੜਾ ਸਭ ਤੋਂ ਇੰਪੋਰਟੈਂਟ ਏਜੰਡਾ, ਉਹ ਡੈਫੀਨਿਟਲੀ ਟੈਰਿਫਸ ਹੈ, but second important agenda is definitely international students. And international students ਕਿੱਥੋਂ ਆਉਂਦੇ ਨੇ? ਸਭ ਤੋਂ ਜ਼ਿਆਦਾਤਰ ਜਿਹੜੇ 50% ਤੋਂ ਵੱਧ ਇੰਟਰਨੈਸ਼ਨਲ ਸਟੂਡੈਂਟ ਇੰਡੀਆ ਤੋਂ ਆਉਂਦੇ ਨੇ। But definitely this time they need only quality students, so they will not entertain any students who are not following rules and regulations in Canada. ਸੋ ਜਿਹੜੇ ਵੀ ਸਟੂਡੈਂਟਸ ਹੁਣ ਜਾਣਾ ਚਾਹੁੰਦੇ ਨੇ, ਦੇਖੋ, ਉਹਨਾਂ ਨੂੰ ਸੋਚ ਸਮਝ ਕੇ ਆਪਣੀ ਫਾਈਲ ਲਾਣੀ ਪੈਣੀ ਹੈ। ਇਹ ਨਹੀਂ ਹੈ ਕਿ ਆਪਾਂ ਕਿਸੇ ਤਰੀਕੇ ਹੀ ਆਪਣੀ ਫਾਈਲ ਲਾ ਦਈਏ। ਔਰ Public Colleges 'ਚ ਹੀ ਲਾਣੀ ਪੈਣੀ, ਮਤਲਬ ਸਰਕਾਰੀ Colleges 'ਚ ਹੀ ਫਾਈਲ ਲਾਣੀ ਪੈਣੀ ਹੈ। ਉੱਦਾਂ ਆਪਾਂ ਆਪਣੀ ਫਾਈਲ ਪ੍ਰੋਸੀਡ ਨਹੀਂ ਕਰ ਸਕਦੇ।
ਬਿਲਕੁਲ ਠੀਕ ਹੈ। ਤੇ ਹੁਣ ਸੈਪਟੰਬਰ ਇਨਟੇਕ ਦੀਆਂ ਜਿਹੜੀਆਂ ਫਾਈਲਸ ਨੇ, ਉਹ ਤੁਸੀਂ ਲਾ ਰਹੇ ਹੋ। ਕਿੰਨਾ ਕੁ ਤੁਸੀਂ ਇਹਦਾ ਜਿਹੜਾ ਪ੍ਰੋਸੀਜਰ ਹੈ ਉਹ ਫੋਲੋ ਕਰ ਰਹੇ ਹੋ? ਕਿਉਂਕਿ ਦਿੱਕਤ ਇਹ ਹੈ, GIC ਕਿੰਨੀ ਭਰੀ ਜਾਵੇ, ਫੀਸ 6 ਮਹੀਨੇ ਦੀ ਭਰੀਏ, 1 ਸਾਲ ਦੀ। ਸਭ ਤੋਂ ਵੱਡਾ ਰੌਲਾ ਇਸ ਗੱਲ ਦਾ, ਇਸੇ ਕਰਕੇ ਰਿਫਿਊਜ਼ਲ ਆਈ ਸੀ।
ਸੋ ਡੈਫੀਨਿਟਲੀ SDS ਨੂੰ ਕੈਂਸਲ ਕਰਨਾ ਇੱਕ ਬਹੁਤ ਵੱਡੀ, ਕੀ ਕਹਿੰਦੇ ਆ, ਮੈਂ ਕਹਾਂਗਾ ਕਿ ਨਿਊਜ਼ ਹੈਗੀ ਹੈ ਪੂਰੀ ਦੁਨੀਆ ਵਾਸਤੇ, because Canada ਜਿਹੜਾ SPP ਲੈ ਕੇ ਆਇਆ, ਉਸ ਤੋਂ ਬਾਅਦ SDS ਲੈ ਕੇ ਆਇਆ, ਇੱਕ ਸਮੂਥ ਪ੍ਰੋਸੀਜਰ ਸੀ ਔਰ ਜਿਹਦੇ ਨਾਲ ਬੱਚੇ ਨੂੰ ਪਤਾ ਹੁੰਦਾ ਸੀ ਕਿ ਮੈਂ ਵੀਜ਼ਾ ਇੱਦਾਂ ਇੱਦਾਂ ਲੈ ਸਕਦਾ। ਡੈਫੀਨਿਟਲੀ ਜਿਵੇਂ ਹੁਣ Australia ਦੀ ਗੱਲ ਕਰਦੇ ਆ ਜਾਂ ਨਿਊਜ਼ੀਲੈਂਡ ਦੀ ਗੱਲ ਕਰਦੇ ਆ, ਉੱਥੇ ਵੀ ਹੱਲੇ ਕਨਫਿਊਜ਼ਨ ਹੈਂਗਿੰਗ ਹੈਗੀ ਹੈ ਕਿ ਤੁਸੀਂ ਫੰਡ ਸ਼ੋ ਕਰਨੇ ਆ, 6 ਮਹੀਨੇ ਪੁਰਾਣੇ ਹੋਣੇ ਚਾਹੀਦੇ ਆ, ਤੁਹਾਡੇ ਪੇਰੈਂਟਸ ਦੀ ਇੰਨੀ ਇਨਕਮ ਟੈਕਸ ਰਿਟਰਨ ਹੋਣੀ ਚਾਹੀਦੀ ਹੈ। ਸੋ ਕੀ ਕਹਿੰਦੇ, ਇੱਕ ਸੈੱਟ ਪ੍ਰੋਸੀਜਰ ਨਹੀਂ ਹੈਗਾ ਹੱਲੇ ਉਹਨਾਂ ਕੋਲ। ਯੂਕੇ ਕੋਲ ਸੈੱਟ ਪ੍ਰੋਸੀਜਰ ਹੈ, ਜਰਮਨੀ ਕੋਲ ਸੈੱਟ ਪ੍ਰੋਸੀਜਰ ਹੈ ਕਿ ਯਾਰ 28 ਦਿਨ ਪੁਰਾਣੇ ਲਿਵਿੰਗ ਕਾਸਟ ਸ਼ੋ ਕਰੋ, ਆਪਣੀ ਫੀਸ ਭਰੋ ਔਰ ਯੂਕੇ ਦਾ ਵੀਜ਼ਾ ਲੈ ਲਓ। ਜਰਮਨੀ 'ਚ ਵੀ ਸੇਮ ਹੀ ਹੈ ਕਿ ਬਲੌਕਡ ਅਕਾਊਂਟ 'ਚ ਪੈਸੇ ਪਾਓ, ਆਪਣੀ ਇਨੀਸ਼ੀਅਲ ਡਿਪੋਜ਼ਿਟ ਦਿਓ ਕਾਲਜ ਜਾਂ University ਨੂੰ, ਆਪਣਾ ਵੀਜ਼ਾ ਲੈ ਲਓ। ਬਟ ਹੁਣ Canada 'ਚ ਵੀ ਡੈਫੀਨਿਟਲੀ ਦੇਖਣ ਨੂੰ ਮਿਲ ਰਿਹਾ ਕਿ ਹੁਣ ਪੂਰੀ ਤਰ੍ਹਾਂ ਕਨਫਿਊਜ਼ਡ ਹੈ ਸਟੂਡੈਂਟ ਵੀ, IRCC ਵੀ। ਡੈਫੀਨਿਟਲੀ ਕੀ ਹੈ, IRCC ਵੀ ਬਿਲਕੁਲ ਕਨਫਿਊਜ਼ ਚੱਲ ਰਹੀ ਕਿ ਹੁਣ ਕਿਹਨੂੰ ਵੀਜ਼ਾ ਦਈਏ, GIC ਵਾਲੇ ਨੂੰ ਵੀਜ਼ਾ ਦਈਏ, ਫੰਡ ਸ਼ੋ ਵਾਲੇ ਨੂੰ ਵੀਜ਼ਾ ਦਈਏ, because ਉਹਨਾਂ ਨੇ ਪਿਛਲੇ 15 ਸਾਲ ਤੋਂ ਫੰਡ ਸ਼ੋ, ਫੰਡ ਦੇ ਪੇਪਰ ਦੇਖੇ ਹੀ ਨਹੀਂ। ਸੋ ਉਹਨਾਂ ਨੂੰ ਇਸ ਤੇ ਬਹੁਤ ਵੱਡੀ ਕਨਫਿਊਜ਼ਨ ਬਣੀ ਹੋਈ ਹੈ ਔਰ GIC ਲਗਾਉਣਾ ਇੱਕ ਬਹੁਤ ਵੱਡੀ, ਕੀ ਕਹਿੰਦੇ, ਬੈਨੀਫਿਟ ਰਹੇਗਾ, because GIC ਲਗਾਉਣ ਦੇ ਨਾਲ ਸਾਡੀ ਲਿਵਿੰਗ ਕਾਸਟ ਦੀ ਜਿਹੜੀ ਰਿਕੁਆਇਰਮੈਂਟ ਹੈਗੀ, ਉਹ ਕਵਰ ਅਪ ਹੋ ਜਾਂਦੀ ਹੈ। ਇਸ ਤੋਂ ਇਲਾਵਾ ਮਿਸਲੀਨੀਅਸ ਫੰਡਸ ਲਈ, ਜਿਵੇਂ ਏਅਰ ਟਰੈਵਲ ਲਈ, ਟਿਕਟ ਲਈ, ਥੋੜੇ ਦਿਨ ਉੱਥੇ ਰਹਿਣ ਖਾਣ ਲਈ ਆਪਾਂ ਨੂੰ 2 ਤੋਂ 4 ਲੱਖ ਰੁਪਏ, 4 ਤੋਂ 5 ਲੱਖ ਰੁਪਏ ਦੀ ਇੱਕ ਸਟੇਟਮੈਂਟ ਸਾਨੂੰ ਨਾਲ ਲਗਾਣੀ, ਉਹ ਵੀ ਜ਼ਰੂਰੀ ਹੈ ਜੇ ਆਪਾਂ GIC ਵੀ ਭਰਿਆ। ਨਹੀਂ ਤਾਂ ਇੱਕ ਬਹੁਤ ਵੱਡਾ ਅਮਾਉਂਟ ਬਣ ਜਾਂਦਾ। ਜੇ ਅਸੀਂ ਕਹੀਏ ਕਿ ਸਾਲ ਦੀ ਫੀਸ GIC ਤੋਂ ਇਲਾਵਾ 5 ਲੱਖ ਰੁਪਈਆ ਸਾਨੂੰ ਲਾਣਾ ਜ਼ਰੂਰੀ ਹੈਗਾ, ਕਿਉਂਕਿ ਜੇ ਅਸੀਂ ਕਹੀਏ ਕਿ ਅਸੀਂ GIC ਨਹੀਂ ਭਰਦੇ ਤਾਂ 12 ਲੱਖ ਰੁਪਈਆ GIC ਹੋ ਗਿਆ, 5 ਲੱਖ ਰੁਪਏ ਮਿਸਲੀਨੀਅਸ ਐਕਸਪੈਂਸ ਹੋ ਗਿਆ ਔਰ ਉਸ ਤੋਂ ਇਲਾਵਾ ਫਿਰ ਸਾਨੂੰ 20 ਕੁ ਲੱਖ ਰੁਪਏ ਦੇ ਫੰਡ ਸ਼ੋ ਕਰਨੇ ਪੈਂਦੇ, ਜਿਹੜੇ ਕਿ ਸਾਨੂੰ ਕਹੀਏ ਕਿ ਸਾਰੇ ਨਵੇਂ ਸ਼ੋ ਕਰਾਂਗੇ ਤਾਂ ਵੀਜ਼ਾ ਨਹੀਂ ਆਏਗਾ। So GIC is beneficial for students ਔਰ ਸਟੂਡੈਂਟਸ ਨੂੰ ਮੈਂ ਇਹੀ ਰਾਏ ਦਵਾਂਗਾ ਕਿ GIC ਦੇ ਨਾਲ ਔਰ ਪੂਰੇ ਸਾਲ ਦੀ ਫੀਸ ਭਰ ਕੇ ਹੀ ਆਪਣੀ ਫਾਈਲ ਲਾਈਏ, ਕਿਉਂਕਿ ਜੇ ਤੁਸੀਂ ਬਿਲਕੁਲ ਦੇਖਦੇ ਹੋ ਕਿ ਅਸੀਂ ਤੁੱਕਾ ਮਾਰ ਰਹੇ ਹਾਂ ਜਾਂ ਅਸੀਂ ਚਾਂਸ ਲੈਣਾ ਚਾਹੁੰਦੇ ਹਾਂ ਆਪਣੀ ਫਾਈਲ ਤੇ, ਫਿਰ ਗੱਲ ਹੋਰ ਹੈ। ਬਟ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਵੀਜ਼ਾ ਮਿਲੇ ਤਾਂ ਆਪਾਂ ਪੂਰੇ ਸਾਲ ਦੀ ਫੀਸ GIC ਭਰ ਕੇ ਹੀ ਆਪਣੀ ਫਾਈਲ ਲਗਾਈਏ।
ਜੀ, ਚਲੋ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਜਸਮੀਤ ਜੀ ਨੇ ਸਾਡੇ ਨਾਲ ਸ਼ੇਅਰ ਕੀਤੀ ਹੈ। 90413 90412। ਸੋ ਤੁਸੀਂ ਫਾਈਲ ਲੌਜ ਕਰਨੀ ਹੈ ਤੇ ਤੁਰੰਤ ਜਸਮੀਤ ਜੀ ਦੇ ਨਾਲ ਇਸ ਨੰਬਰ ਤੇ ਸੰਪਰਕ ਕਰੋ। Thank you so much.